ਪਹਿਲਾਂ ਚੰਦੂ ਮਾਜਰਾ ਸਾਹਿਬ ਨੇ ਵੋਟਾਂ ਲਈ ਗਏ ਜੀ, ਉਹ ਉਹ ਕਹਿੰਦੇ ਵੀ ਮੈਂ ਘੱਗਰ ਦੇ ਵਲ ਕੱਢ ਦਿਉ।
ਤੇ ਕੱਢੇ ਨਹੀਂ।
ਤੇ ਤੁਹਾਡੇ ਸਾਹਮਣੇ ਹੀ ਹੈ, ਤੁਹਾਡੇ ਸਾਹਮਣੇ ਹੀ ਹੋ।
ਗੱਲ ਤਾਂ ਉਹੀ ਹੈ ਨਾ ਵੀ ਅਕਵਾਇਰ ਹੋਵੇ ਕਿਸਾਨਾਂ ਦੀ ਉਹਦੇ ਵਿੱਚ।
ਹਾਂ ਜੀ, ਹਾਂ ਹਾਂ, ਬਿਲਕੁਲ ਬਿਲਕੁਲ, ਮਸਲਾ ਤਾਂ ਹੱਲ ਹੋਇਆ। ਮਨ ਨੂੰ ਵਾਜਬੀ ਕੀ ਕੋਈ ਲੋੜ ਨਹੀਂ, ਕੋਈ ਪੈਸਾ ਨਹੀਂ, इसका हल ਹੋਇਆ। ये तो आए साल का कम हो गया, कਣਕ का फिर कम हो गया इसका।
ਅਸਲ ਤਾਂ ਜੀ ਅਸਲ ਤੋਂ ਇਸਕਾ ਮਸਲਾ ਮਤਲਬ ਹੱਲ ਤਾਂ ਹੁੰਦਾ ਜੀ, ਇਹ ਜ਼ਮੀਨ ਐਕਵਾਇਰ ਕਰੇ ਸਰਕਾਰ ਘੱਗਰ ਦੀ ਤੇ ਇਹਨੂੰ ਚੌੜਾ ਕਰਕੇ, ਇਹਨੂੰ ਚੈਨਲਾਈਜ਼ ਕਰਕੇ, ਮਤਲਬ ਫੇਰ ਤਾਂ ਹੱਲ ਹੁੰਦਾ ਜੀ।
हाँ जी, हाँ बिल्कुल, हाँ हल ਹੋਇਆ।
ਸਿਰਫ ਹੈ ਸਾਡਾ ਵੀਹ ਕਿਲੋਮੀਟਰ ਏਰੀਆ ਜੀ।
ਬਾਪੂ, ਅਕਵਾਇਰ ਦਾ ਵੀ ਰੋਲਾ ਨਾ। ਦੇਖੋ ਹੁਣ ਜਿਹੜਾ ਆਪਣਾ ਇਲਾਕਾ, ਇੱਥੇ ਲੱਖਾਂ ਦੇ ਵਿੱਚ ਰੇਟ ਹੈ ਕਿੱਲੇ ਦਾ ਨਾ, ਬਸ ਦੇਖਿਆ ਜਾਏ ਆਪਣਾ ਘੱਗਰ ਦੇ ਲਾਗੇ। ਜਦੋਂ ਪਿੱਛੋਂ ਆਪਾਂ ਆਂਦੇ ਡੇਰਾ ਬਸੀ ਪਾਸੇ, ਉੱਥੇ ਕਰੋੜਾਂ ਦੇ ਵਿੱਘੇ ਨੇ ਉੱਥੇ। ਇਹ ਮੁਆਵਜ਼ੇ ਨੂੰ ਲੈ ਕੇ ਵੀ ਸ- ਕਿਸਾਨ ਸਹਿਮਤ ਹੋਣਗੇ, ਨਹੀਂ ਹੋਣਗੇ? ਉੱਥੇ ਵੀ ਸਰਕਾਰ ਡਰਦੀ ਹੈ ਵੀ ਕਿਤੇ ਇਹ ਪੰਗਾ ਨਾ ਪੈ ਜਾਏ ਬਾਅਦ ਦੇ ਵਿੱਚ।
ਨਹੀਂ,
ਸਰਕਾਰ ਜੇ ਇਹ ਕਰੇ, ਅਸੀਂ ਸਹਿਮਤ ਹੈ ਜੀ ਇਹਦੇ ਇਸ ਗੱਲ ਨਾਲ, ਜੇ ਸਰਕਾਰ ਸਰਕਾਰ ਐਕਵਾਇਰ ਕਰੇ
ਰੇਟ ਰੇਟ ਤਾਂ ਦੇਵੇ ਸਰਕਾਰ,
ਰੇਟ तो देना सरकार, सरकार रेट दे
ਰੇਟ। ਹਾਂ,
ਰੇ ਰੇਟ ਦੇਵੇ ਸਾਨੂੰ।
ना। हाँ देना बिल्कुल, जितना मतलब चार चार किले करने हैं, चार किले करने हैं, चार किले का रेट दे सरकार।
ਹਾਂਜੀ, ਵੀ ਅੱਗੇ ਜਾ ਕੇ ਵੀ ਸਾਡਾ ਕੁਝ ਨਾ ਕੁਝ ਬਣ ਜਾਵੇ।
ਇਹ ਕਿਸਾਨਾਂ ਨੂੰ ਇਕੱਠੇ ਕਰਕੇ ਜੀ, ਜਿਹੜੇ ਘੱਗਰ ਦੀ ਜ਼ਮੀਨ ਹੈ ਜੀ ਨਾਲ ਲੱਗਦੀ ਹੈ, ਉਹਨਾਂ ਸਾਰਿਆਂ ਨੂੰ ਸਹਿਮਤ ਕਰਕੇ ਜੀ ਫਿਰ ਫਿਰ ਸਰਕਾਰ ਇਹਦਾ ਮਸਲਾ।
ਸਾਰੇ ਮੰਨਾ ਜੀ, ਸਾਰੇ ਸਾਰੇ।